ਹਾਂਜੀ, ਇਹ ਮੇਲਾ ਜੋ ਬਾਬਾ ਦਰਗਾਹੀ ਸ਼ਾਹ ਦਾ ਹਰ ਛਮਾਹੀ ਮੇਲਾ ਮਨਾਇਆ ਜਾਂਦਾ ਹੈ। ਇੱਥੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਨਤਮਸਤਕ ਹੁੰਦੀਆਂ ਨੇ, ਆ ਕੇ ਸੁੱਖਣਾ ਸੁੱਖਦੀਆਂ ਨੇ ਬਾਬਾ ਜੀ ਦੇ ਦਰਬਾਰ ਤੇ। ਦੁੱਧ ਵਾਲਿਆਂ ਨੂੰ ਦੁੱਧ, ਪੁੱਤਰਾਂ ਵਾਲਿਆਂ ਨੂੰ ਪੁੱਤਰ, ਕੰਮ ਵਾਲਿਆਂ ਨੂੰ ਕੰਮ ਮਿਲਦੇ ਨੇ। ਇਹ ਜੋ ਕਿ ਮੇਲਾ ਪੁਰਾਤਨ ਸਮੇਂ ਤੋਂ, ਇਹ ਪੁਰਾਣੀ ਦਰਗਾਹ ਹੈ ਬਾਬਾ ਦਰਗਾਹੀ ਸ਼ਾਹ ਜੀ, ਬਾਬਾ ਨਸੀਰ ਮੁਹੰਮਦ ਸ਼ਾਹ ਜੀ, ਘੋੜੀਆਂ ਵਾਲੇ ਪੀਰ ਵੱਜਦੇ ਨੇ। ਬਾਬਾ ਦਰਗਾਹੀ ਸ਼ਾਹ ਆਲ ਇਲਾਕੇ ਵਿੱਚ ਹੀ ਪਤਾ ਹੈ ਕਿ ਇੱਥੇ ਹਰ ਛਮਾਹੀ ਦੀ ਛਮਾਹੀ ਮੇਲਾ ਹੁੰਦਾ। ਮੁੱਖ ਸੇਵਾਦਾਰ ਬਾਬਾ ਜਸਵੰਤ ਸਿੰਘ ਜੱਸਾ, ਪ੍ਰਬੰਧਕ ਕਮੇਟੀ ਪ੍ਰਧਾਨ ਮਹਿਲ ਸਿੰਘ, ਜੋ ਕਿ ਰਲ ਕੇ ਇੱਥੇ ਸੇਵਾ ਕਰ ਰਹੇ ਆ। ਅਤੇ ਬਾਬਾ ਜੀ ਦੇ ਸੰਗਤਾਂ ਦੇਸ਼ ਵਿਦੇਸ਼ ਤੋਂ ਆ ਕੇ, ਦੂਰੋਂ ਦੂਰੋਂ ਆ ਕੇ ਚਾਦਰਾਂ ਚੜ੍ਹਾ ਰਹੀਆਂ ਨੇ, ਝੰਡੇ ਚੜ੍ਹਾ ਰਹੇ ਨੇ, ਦੇਗਾਂ ਲਵਾ ਰਹੀਆਂ ਨੇ। ਇੱਥੇ ਚਾਹ ਪਕੌੜਿਆਂ ਦਾ ਲੰਗਰ, ਜਲੇਬਾਂ ਦਾ ਲੰਗਰ, ਤਰ੍ਹਾਂ ਤਰ੍ਹਾਂ ਦੇ ਲੰਗਰ ਜੋ ਸੰਗਤਾਂ ਆ ਕੇ ਸੁੱਖਣਾ ਸੁੱਖਦੀਆਂ ਨੇ, ਚੜ੍ਹਾਉਂਦੀਆਂ ਨੇ। ਅਤੇ ਹਰ ਸਾਲ ਮੱਘਰ ਦੇ ਪਹਿਲੇ ਵੀਰਵਾਰ ਇਹ ਮੇਲਾ ਅੱਜ ਲੱਗ ਰਿਹਾ ਹੈ। ਬੜੀ ਧੂਮ-ਧਾਮ ਦੇ ਨਾਲ ਦੁਨੀਆ ਦੇਸ਼ ਵਿਦੇਸ਼ਾਂ ਤੋਂ ਅਤੇ ਨਾਲ ਦੇ ਪਿੰਡਾਂ ਤੋਂ, ਝੰਡੇ ਬੱਗੇ ਤੋਂ, ਪਿੰਡ ਮਹਿਲ ਤੋਂ ਅਤੇ ਦੌਲੇ ਵਾਲੇ ਤੋਂ, ਮੰਦਰਾਂ ਤੋਂ, ਕੋਟ ਈਸੇ ਖਾਂ ਤੋਂ, ਕਾਫੀ ਜੀਰੇ ਤੋਂ ਸੰਗਤਾਂ ਜਿਹੜੀਆਂ ਦੂਰੋਂ ਦੂਰੋਂ ਸਵੇਰ ਤੋਂ ਲੈ ਕੇ ਬਾਬਾ ਜੀ ਦੇ ਦਰਬਾਰ ਤੇ ਆ ਰਹੀਆਂ ਨੇ। ਇੱਥੇ ਪੰਜਾਬ ਦੇ ਉੱਘੇ ਕਲਾਕਾਰ, ਮਸ਼ਹੂਰ ਕਲਾਕਾਰ ਸ਼ਰੀਫ ਦਿਲਦਾਰ, ਹੋਰ ਸਾਧੂ ਸੰਤ ਆ ਕੇ ਇੱਥੇ ਨਤਮਸਤਕ ਹੁੰਦੇ ਪਏ ਨੇ ਤੇ ਬਾਬਾ ਜੀ ਦੇ ਬੜੀ ਰੌਣਕ ਲੱਗੀ ਹੋਈ ਏ। ਅਸੀਂ ਸਾਰਿਆਂ ਨੂੰ, ਆ ਪ੍ਰੋ ਟੂਡੇ ਚੈਨਲ ਵਾਲੇ ਵੀ ਪਹੁੰਚੇ ਨੇ ਇੱਥੇ, ਇਹਨਾਂ ਦਾ ਵੀ, PR today ਵਾਲੇ ਪਹੁੰਚੇ ਨੇ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਨੇ ਆ ਕੇ ਬਾਬਾ ਜੀ ਦੀ ਕਵਰੇਜ ਸਾਰੀ ਸੰਗਤ ਨੂੰ ਵਿਖਾਇਆ ਦੂਰੋਂ ਦੂਰੋਂ ਆ ਕੇ, ਕਿਉਂਕਿ ਇਹ ਮੇਲਾ ਅੱਜ ਤੋਂ 200 ਸਾਲ ਪਹਿਲਾਂ ਤੋਂ ਮਨਾਇਆ ਜਾ ਰਿਹਾ ਹੈ। ਬਾਬਾ ਜੀ ਦੇ ਦਰਬਾਰ ਤੇ ਮੇਲਾ, ਪੁਰਾਣੀ ਜਗ੍ਹਾ ਹੈ। ਇੱਥੇ ਜੋ ਵੀ ਸੁੱਖਣਾ ਸੁੱਖਦੇ ਨੇ, ਉਹਨਾਂ ਦੀਆਂ ਸੁੱਖਣਾ ਪੂਰੀਆਂ ਹੁੰਦੀਆਂ ਨੇ। ਅਤੇ ਬਾਬਾ ਜੀ ਦੇ ਦਰਬਾਰ ਤੇ ਜਿਹੜੇ ਵੀ ਦੂਰੋਂ ਦੂਰੋਂ ਆ ਕੇ ਇੱਥੇ ਮੁਰਾਦਾਂ ਮੰਗਦੇ, ਉਹਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਤੁਸੀਂ ਆਪ ਹੀ ਲਾਈਵ ਵੇਖ ਰਹੇ ਜੇ ਕਿੰਨੀ ਰੌਣਕ ਮੇਲਾ ਬਾਬਾ ਜੀ ਦੇ ਦਰਬਾਰ ਤੇ ਲੱਗਾ ਹੋਇਆ ਹੈ। ਇਸੇ ਤਰ੍ਹਾਂ ਸਾਰੀਆਂ ਸੰਗਤਾਂ ਨੂੰ ਅਸੀਂ ਲੱਖ ਲੱਖ ਕਰੋੜ ਕਰੋੜ ਵਧਾਈਆਂ ਦਿੰਦੇ ਹਾਂ ਕਿ ਬਾਬਾ ਜੀ ਦਾ ਇਸੇ ਤਰ੍ਹਾਂ ਸੰਗਤਾਂ ਆਸ਼ੀਰਵਾਦ ਪ੍ਰਾਪਤ ਕਰਦੀਆਂ ਰਹਿਣ ਅਤੇ ਦੂਰੋਂ ਦੂਰੋਂ ਆ ਕੇ ਹਰ ਵੀਰਵਾਰ ਮੱਥਾ ਟੇਕਦੀਆਂ ਰਹਿਣ। ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਪੰਜਾਂ।